ਆਹ ਟਰਾਲੀ ਖਨੌਰੀ ਬਾਰਡਰ ਤੋਂ ਚੋਰੀ ਹੋਈ ਆ ਤੇ ਸਤਰਾਣੇ ਦੇ ਲੋਕਲ ਪੁਲਿਸ ਵਾਲੇ ਨੇ ਚੋਰੀ ਕਰੀ ਆ ਕਿਸੇ ਦੇ ਜਾਅਲੀ ਆਧਾਰ ਕਾਰਡ ਤੇ। ਤੇ ਆਈਜੀ ਡੀਆਈਜੀ ਕਹਿ ਰਹੇ ਨੇ ਵੀ ਇੱਥੇ ਤਾਂ ਕੋਈ ਚੋਰੀ ਨਹੀਂ ਹੈਗੀ। ਤੇ ਅੱਜ ਇਹ ਟਰਾਲੀ ਸਤਰਾਣੇ ਥਾਣੇ 'ਚ ਖੜੀ ਆ ਤੇ ਪੁਲਿਸ ਵਾਲਾ ਵੀ ਚੱਕ ਕੇ ਲਿਆਂਦਾ ਗਿਆ ਪੁਲਿਸ ਕੰਨੀਓ। ਤੇ ਆਹ ਤੁਹਾਡੇ ਸਾਹਮਣੇ ਖੜਾ ਹੋਇਆ ਹੋਇਆ, ਸ਼ਰਟ ਪੈਂਟ ਸ਼ਰਟ ਪਾਈ ਹੋਈ ਆ, ਆਹ ਦੇਖ ਲਓ, ਪੱਗ ਬੰਨੀ ਹੋਈ ਇੱਧਰਲੇ ਪਾਸੇ ਮੰਗਦੀ ਤੇ ਪੰਜ ਛਾਪਿਆ ਹੋਇਆ, ਇਹੀ ਉਹ ਪੁਲਿਸ
ਤੁਹਾਨੂੰ ਚੱਪਲ ਲੱਗ ਜਾਂਦੀ ਹੈ।
ਇਹ ਸਤਰਾਣੇ ਤੋਂ ਭਾਣਜਾ ਸਾਡਾ।
ਵਾਲਾ ਗਾ ਲੋਕਲ ਸਤਰਾਣੇ ਦਾ ਰਹਿਣ ਵਾਲਾ।
ਤੁਹਾਡੇ ਨਾਲ ਬਿਜ਼ਨਸ ਕਰਦੇ ਆ ਤੇ ਵੀ ਕਰਦੇ ਆ।
ਹਾਂ, ਫਿਰ ਜੇ ਉਹ ਬੰਦਿਆਂ ਨੇ ਮੈਨੂੰ ਵਰਤਿਆ ਇਸ ਤਰੀਕੇ, ਹੁਣ ਮੇਰੇ ਮਨ 'ਚ ਤਾਂ ਹੈ ਹੀ ਨਹੀਂ ਸੀ।
ਮੈਂ ਗੱਲ ਉਹਨੂੰ ਛੱਡ ਦਿਓ, ਉਹਨੂੰ ਪਾਸੇ ਕਰ ਦਿਓ, ਉਹ ਗੱਲ ਨੂੰ ਛੱਡੋ।
ਸੁਣੋ ਗੱਲ, ਜਦੋਂ ਲਿਖਣ ਲੱਗਾ ਨਾ, ਕਹਿੰਦਾ ਯਾਰ ਆਹ ਵੇਖੋ, ਆਹ ਮੁੰਡੇ ਦਾ ਮੱਖਣ ਨਾਂ ਹੈ, ਮੇਰਾ ਕੋਈ ਨਹੀਂ ਬੋਹੇ ਦਾ ਮੱਖਣ ਆ।
ਕਿੱਥੋਂ ਦਾ ਇਹ?
ਉਹਨੇ ਮੈਨੂੰ ਭੇਜਿਆ ਆਪਦਾ ਚਮਕੌਰ ਸਿੰਘ, ਅਸੀਂ ਇਹਨੂੰ ਮੱਖਣ ਕਹਿੰਦੇ ਆ, ਬੋਹੇ ਦਾ। ਠੀਕ ਹੈ। ਉਹਨੇ, ਮੈਂ ਕਿਹਾ ਯਾਰ ਆਧਾਰ ਕਾਰਡ ਭੇਜ ਦੇ ਤਾਂ ਟਰਾਲੀ ਦੇਣਗੇ। ਫਿਰ ਉਹਨੂੰ ਵੀਡੀਓ ਕਾਲ ਕਰਕੇ ਵਿਖਾਈ ਆ 6:29 ਤੇ। ਮੇਰੇ ਜੇ ਕੋਈ ਐਸੀ ਵੈਸੀ ਗੱਲ ਹੁੰਦੀ ਨਾ ਤਾਂ ਮੈਂ ਤੁਹਾਡੇ ਅੱਗੇ ਆਉਂਦਾ ਸੀ, ਨਾ ਮੈਂ ਤੁਹਾਨੂੰ ਸੈਟੀਸਫਾਈ ਕਰਾ ਸਕਦਾ ਸੀ।
ਤੁਸੀਂ ਫਰੈਸ਼ ਹੋ, ਮੈਂ ਕਹਿੰਦਾ ਇਸ ਮਸਲੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਕਿਸੇ ਨੇ ਕਹਿਤਾ।
ਹਾਂ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਹਾਡਾ ਦੇਣਦਾਰ ਮੈਂ
ਨਹੀਂ, ਉਹ ਤੁਸੀਂ ਛੱਡੋ, ਤੁਸੀਂ ਉਹ ਸਾਈਡ ਤੇ ਜਿਹੜੀ
ਹਾਂ। ਫਿਰ ਮੈਂ ਉਹਨੂੰ 2:04 ਤੇ ਹੁਣ ਫੋਨ ਕਰਕੇ ਉਹ ਗਾਲਾਂ ਕੱਢੀਆਂ। ਮੈਂ ਕਿਹਾ ਵੀ
ਨੂੰ ਛੱਡ ਦਿਓ, ਮੇਰੀ ਗੱਲ ਸੁਣੋ, ਤੁਸੀਂ ਆਹ ਗੱਲ ਨੂੰ ਭੁੱਲੋ ਆਪਦੀ,
ਹਾਂ,
ਚਲੋ ਹੁਣ ਛੱਡੋ, ਤੁਸੀਂ ਇੱਕ ਗੱਲ ਦੱਸੋ।
ਮੇਰੀ ਗੱਲ ਸੁਣੋ। ਜਦੋਂ ਬੰਦਾ ਉਹ ਟਰਾਲੀ ਲੈ ਗਿਆ, ਉਹਦੀ ਟਰਾਲੀ ਨਹੀਂ ਸੀ, ਉਹ ਤੁਹਾਨੂੰ ਫੋਨ ਕਰਦਾ, ਬਾਈ ਜੀ ਗਲਤ ਟਰਾਲੀ ਸਾਡੇ ਕੋਲੋਂ ਆ ਗਈ, ਤੁਸੀਂ ਜਾ ਕੇ ਮੁਲਾਜ਼ਮਾਂ ਨੂੰ ਕਹੋ ਸਾਡੀ ਟਰਾਲੀ ਦਿਓ, ਇਹ ਟਰਾਲੀ ਵਾਪਸ ਲੈ ਕੇ ਜਾਓ।
ਨਹੀਂ ਕੀਤਾ। ਹਾਂ, ਇਹ ਤਾਂ ਹੁਣ ਪਤਾ ਲੱਗਾ ਨਾ।
ਇਹ ਮੇਰੇ ਗੱਲ ਤੁਰ ਗਈ ਆ।
ਸੁਣੋ ਮੇਰੀ, ਸੁਣੋ ਸੁਣੋ ਮੇਰੀ ਇੱਕ ਮਿੰਟ, ਇੱਥੇ ਮੇਰੀ ਗੱਲ ਸੁਣੋ।
ਅੱਜ ਕਿੰਨਾ ਟਾਈਮ ਹੋ ਗਿਆ ਉਹਨੂੰ? 24 48।
ਜੇ ਉਹਨਾਂ ਦੀ ਹੁੰਦੀ ਤੇ ਤਾਂ ਹੀ ਮੈਨੂੰ ਫੋਨ ਕਰਦੇ। ਹੈਗੇ ਤਾਂ ਸਾਲੇ ਚੋਰ ਸੀ, ਮੈਨੂੰ ਵਰਤ ਗਏ। ਜਿਹੜੀ ਮਨ ਗੱਲ, ਮੇਰਾ ਪਿੰਡ ਸ਼ਤਰਾਣਾ ਹੈ।
ਫਿਰ ਹੁਣ ਪਰਚੇ ਦਾ ਭਾਗੀਦਾਰ ਕੌਣ ਹੈ ਬਈ? ਚਲੋ ਗੱਲ ਨੂੰ ਨਿਬੇੜੋ।
ਨਹੀਂ, ਪਰਚਾ ਤੁਸੀਂ ਮੇਰੇ ਤੇ ਦਿਓ ਯਾਰ ਹੁਣ ਨਾ, ਮੇਰੇ ਤੇ ਦਿਓ।
ਪਰਚੇ ਦਾ ਭਾਗੀਦਾਰ ਕੌਣ ਹੈ? ਉਹ ਪਰਚਾ ਹੋਣੀ ਹੈ, 79 ਦਾ ਪਰਚਾ ਹੋਊਗਾ ਸ਼ਰੇਆਮ।
ਉਹ ਯਾਰ ਗੱਲ ਸੁਣ, ਹੁਣ ਟਰਾਲੀ ਵਾਲੇ ਕੀ ਆਂਦੇ ਨੇ?
ਤੁਸੀਂ ਪੁਲਿਸ ਕਸਟਡੀ ਚੋਂ ਤੁਸੀਂ ਕੱਢੀ ਹੈ ਨਾ, ਜੱਜ ਨੇ ਪੁਲਿਸ ਹੈ, ਇੱਥੋਂ ਲੈ ਗਏ,
ਮੈਂ ਤਾਂ ਉਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਮੇਰੀ ਸੁਣੋ ਗੱਲ ਵੀ ਤੁਸੀਂ ਮੇਰਾ ਨਾਂ ਵਰਤ ਕੇ ਤੁਸੀਂ ਸਮਝ ਲਓ ਟਰਾਲੀ ਲੈ ਗਏ ਹੋ।
ਮੈਥੋਂ ਚੋਰੀ
ਇਹਦਾ ਪਰਚੇ ਦਾ ਭਾਗੀਦਾਰ
ਹਾਂ,
ਕਰਵਾਤੀ, ਸਹੀ ਆ,
ਕੌਣ ਹੈ?
ਨਹੀਂ ਦੇਖੋ, ਮੇਰਾ ਪਿੰਡ ਸ਼ਤਰਾਣਾ ਸੀ, ਜੇ ਕੋਈ ਦੂਰ ਦਾ ਬੰਦਾ।
ਚੋਰੀ ਤਾਂ ਨਹੀਂ।
ਹੈਲੋ।
ਹਾਂ ਮੱਖਣ।
ਹਾਂ ਵੀਰ।
ਹਾਂ, ਹੁਣ ਦੱਸ।
ਮੈਂ ਕਿਹਾ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਨੇਗੇ ਮੇਰੇ ਨੰਬਰ ਤੇ।
ਤੂੰ ਇੰਜ ਕਰ, ਤੂੰ ਫੋਨ ਕਰ ਲੈ ਬੰਦ।
ਵੀਰ, ਮੈਂ ਫੋਨ ਕਿਵੇਂ ਬੰਦ ਨਹੀਂ ਨਾ ਕਰਦਾ, ਮੈਂ ਤਾਂ ਕੰਮ ਲੱਗਾ ਯਾਰ ਉਧਰ ਭਰਤ ਭੁਰਤ ਪਾਉਂਦੇ ਯਾਰ, ਮੇਰੀ ਵੀ ਸਮਝ ਯਾਰ ਗੱਲ। ਮੈਂ ਫੋਨ ਬੰਦ ਕਰਕੇ ਮੈਂ ਸਗੋਂ ਚੋਰ ਬਣਦਾ ਫਿਰ ਖਾਮਖਾ।
ਮੇਰੀ ਸੁਣ ਲੈ ਗੱਲ, ਮੈਂ ਸਾਰਾ ਕੁਝ ਕਰਦਾ ਹੀ ਪਿਆ ਨਾ।
ਤੁਸੀਂ ਹੈ ਕਿੱਥੇ ਹੋ ਅੱਜ?
ਮੈਂ ਇਸ ਟਾਈਮ ਪਟਿਆਲੇ ਆ।
ਅੱਛਾ।
ਹਾਂ।
ਇਹਦਾ ਯਾਰ ਵੀ ਤੂੰ ਵੀ ਖੁਦ ਵੀ ਕਹਿ ਸਕਦਾ ਨਾ, ਜੇ ਤੂੰ ਵੀ ਸੋਚੇ ਵੀ ਯਾਰ ਵੀ ਮੈਂ ਉਹਦੇ ਤੋਂ ਬੰਦੇ ਤੋਂ ਆਧਾਰ ਕਾਰਡ ਮੰਗਿਆ, ਬੰਦੇ ਨੇ ਆਧਾਰ ਕਾਰਡ ਮੈਨੂੰ ਭੇਜਤਾ ਨਾ, ਉਹਨੂੰ ਮੈਂ ਦੱਸਿਆ ਵੀ ਮੈਂ ਕੀ ਕੰਮ ਕਰਨਾ ਹੈ।
ਮੇਰੀ ਗੱਲ ਮੇਰੀ ਗੱਲ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਟਰਾਲੀ ਚੋਰੀ ਹੋਈ ਸੀ, ਕਿੱਦਾਂ ਤੁਹਾਡੇ ਕੋਲ ਕੰਪਲੇਂਟ ਆਈ ਤੇ ਕਿੱਦਾਂ ਗ੍ਰਿਫਤਾਰ ਕੀਤਾ ਗਿਆ ਜਿਹਨੇ ਚੋਰੀ ਕੀਤੀ?
ਇਹ ਸਾਡਾ ਜਿਹੜਾ ਜੀ
ਯਾਰਡ ਬਣਿਆ ਸੀਗਾ ਡੈਜ਼ਿਗਨੇਟਿਡ ਸਾਰਾ ਟਰੈਕਟਰ, ਟਰਾਲੀ, ਸਾਜੋ ਸਮਾਨ ਤੇ ਹੋਰ ਚੀਜ਼ਾਂ ਲਈ, ਜੋ ਖਨੌਰੀ ਬਾਰਡਰ ਦੇ ਮੋਰਚੇ ਵਿੱਚੋਂ ਸਮਾਨ ਸੀਗਾ, ਉਸ ਪਾਸਿਓਂ ਸਾਨੂੰ ਇੱਕ ਖਬਰ ਆਈ ਕਿ ਇੱਕ ਟਰਾਲੀ ਜੋ ਹੈ ਉੱਥੋਂ ਮਿਸਿੰਗ ਹੈ। ਅਸੀਂ ਡਿਟੇਲ ਦੇ ਵਿੱਚ ਸਾਡੇ ਜਿਹੜੇ ਲੋਕਲ ਪੁਲਿਸ, ਪਾਤੜਾਂ ਹਲਕੇ ਦੀ ਪੁਲਿਸ ਸੀ, ਉਹ ਇਹ ਸਾਰੇ ਉੱਥੇ ਗਾਰਡ ਵੀ ਲਗਾਏ ਹੋਏ ਸੀ। ਉਹਨਾਂ ਨੇ ਉੱਥੇ 24 ਘੰਟੇ ਦਾ ਹੈਲਪ ਡੈਸਕ ਲਾਇਆ ਹੋਇਆ ਸੀ, ਜਿਸ ਦੇ ਵਿੱਚ ਆਧਾਰ ਕਾਰਡ, ਗਵਾਹਾਂ ਦੇ ਸਾਈਨ, ਸਾਰੇ ਸਾਜੋ ਸਮਾਨ ਦੀ ਲਿਸਟ ਤੇ ਸਭ ਕੁਝ ਰਿਕਾਰਡ ਕੀਤਾ ਜਾਂਦਾ ਸੀ। ਉੱਥੋਂ ਪਤਾ ਚੱਲਿਆ ਕਿ ਇਹ 20 ਤਰੀਕ ਦੀ ਟਰਾਲੀ ਮਿਸ ਸੀ ਜੋ ਕੋਈ ਲੈ ਕੇ ਗਿਆ, ਤੇ ਜਦੋਂ ਟਰੇਸ ਹੋਇਆ ਤਾਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਪਟਿਆਲਾ ਵਿੱਚ ਹੀ ਪੋਸਟਡ ਸੀ, ਉਹ ਇਹ ਲੈ ਕੇ ਗਿਆ ਸੀ। 24 ਤਰੀਕ ਨੂੰ ਇਹ ਟਰਾਲੀ ਵਾਪਸ ਉਸ ਯਾਰਡ ਵਿੱਚ ਬਰਾਮਦ ਵੀ ਕਰ ਲਿੱਤੀ ਗਈ ਸੀ, ਵਾਪਸ ਉਹ ਲੈ ਆਏ ਸੀ। ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਸੀ, ਉਸ ਦੇ ਤਹਿਤ ਫਿਰ ਪਾਤੜਾਂ ਪੁਲਿਸ ਨੇ ਇੱਕ 49 ਨੰਬਰ FIR ਉਸ ਸੰਬੰਧਿਤ ਮੁਲਾਜ਼ਮ ਦੇ ਖਿਲਾਫ ਕੀਤੀ ਹੈ ਤੇ ਹਲੇ ਅੱਗੇ ਤਫਤੀਸ਼ ਜਾਰੀ ਹੈ।
ਜਿਹੜਾ ਪੁਲਿਸ ਮੁਲਾਜ਼ਮ ਹੈ ਜੀ, ਉਸ ਤੋਂ ਕੋਈ ਹੋਰ ਆਧਾਰ ਕਾਰਡ ਵੀ ਮਿਲੇ ਨੇ ਜੀ?
ਜਿਹੜਾ ਇਹ ਆਧਾਰ ਕਾਰਡ ਹੈਗਾ, ਪਤਾ ਚੱਲਿਆ ਹੈਗਾ ਕਿ ਉਹ ਕਿਸੇ ਹੋਰ ਦਾ ਸੀ ਜਿਹੜਾ ਉਹਨੇ ਕੀਤਾ, ਲੇਕਿਨ ਸਾਨੂੰ ਇਸ ਦੇ ਬਾਰੇ ਮੁਕੰਮਲ ਟਰੇਸ ਅਸੀਂ ਇਸ ਨੂੰ ਇਸ ਲਈ ਕਰ ਪਾਏ ਕਿਉਂਕਿ ਸਿਰਫ ਅਸੀਂ ਆਧਾਰ ਕਾਰਡ, ਸਿਰਫ ਅਸੀਂ ਗਵਾਹ ਦੇ ਬਿਆਨ ਨਹੀਂ ਲੈਂਦੇ ਸੀ, ਅਸੀਂ ਇਸ ਮੌਕੇ ਤੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਵੀ ਕਰਦੇ ਸੀ। ਤਾਂ ਜਿਸ ਬੰਦੇ ਦਾ ਇਹਨੇ ਆਧਾਰ ਕਾਰਡ ਦਿੱਤਾ ਸੀ, ਉਸ ਦੇ ਨਾਲ ਨਾਲ ਇਹਨਾਂ ਦੀ ਅਸੀਂ ਫੋਟੋ ਵੀ ਕਲਿੱਕ ਕੀਤੀ ਸੀ, ਜਿਸ ਦੇ ਨਾਲ ਇਹ ਕੰਸਰਨਡ ਇਨਸਾਨ ਜੋ ਹੈ ਉਹ ਟਰੇਸ ਹੋ ਪਾਇਆ।
ਸਰ, ਕੰਪਲੇਂਟ ਕਿਹਦੇ ਵੱਲੋਂ ਕੀਤੀ ਗਈ ਸੀ?
ਜੋ ਕੰਪਲੇਨੈਂਟ ਨੇ ਉਹ ਬਰਨਾਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ।
ਕਿਸਾਨ ਸੀ ਜੀ?
ਜੀ, ਉੱਥੋਂ ਹੀ ਉਹਨਾਂ ਦੀ ਟਰਾਲੀ ਸੀ।